ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹਾਂ। ਅੱਜ ਸੀਗੀ ਮੈਂ ਲੱਗੀ ਸੀ ਘਰ, ਅੱਜ ਮੈਂ ਲੱਗੀ ਸੀ, ਅੱਜ ਚਿੱਟਾ ਸੂਟ ਹੈਗਾ ਆ, ਸੈਲਫ ਪਿਓਰ ਸਿਲਕ ਦੇ ਵਿੱਚ ਹੈਗਾ, ਇਹਨੂੰ ਲੱਗੀ ਮੈਂ ਧੋਣ। ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੂੰ ਡਰਾਈ ਕਲੀਨ ਕਰਾਉਣੇ ਕਿੰਨੇ ਔਖੇ ਹੋ ਜਾਂਦੇ ਆ। ਚਲੋ ਕਈਆਂ ਕੋਲੇ ਟਾਈਮ ਨਹੀਂ ਹੁੰਦਾ, ਕਈਆਂ ਕੋਲੇ ਮਹਿੰਗੇ ਵੀ ਬਹੁਤ, ਅਫੋਰਡ ਵੀ ਨਹੀਂ ਕਰ ਸਕਦੇ ਨਾ। ਇਸ ਕਰਕੇ ਆਪਾਂ ਅੱਜ ਲੱਗੇ ਇਹਨੂੰ ਘਰੇ ਧੋਣ। ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿਵੇਂ ਧੋਂਦੇ ਆ। ਤੇ ਕੋਈ ਵੀ ਡਰਾਈ ਕਲੀਨ ਆਪਾਂ ਨਹੀਂ ਕਦੇ ਕਰਾਉਂਦੇ ਤੇ ਆਪਾਂ ਇਹਨੂੰ ਧੋਵਾਂਗੇ ਘਰੇ। ਜੇ ਤਾਂ ਪਹਿਲਾਂ ਤੇ ਇਹਦੀ ਜਿੱਪ ਕੋਈ ਵੀ ਜੇ ਜਿੱਪ ਵਗੈਰਾ ਲੱਗੇ ਉਹਨੂੰ ਪਹਿਲਾਂ ਬੰਦ ਕਰ ਲਿਆ ਕਰੋ ਤਾਂ ਕਿ ਇਹ ਜਿੱਪ ਖਰਾਬ ਨਹੀਂ ਹੁੰਦੀ। ਜੇ ਜਿੱਪ ਤੁਹਾਡੀ ਇਹ ਖੁੱਲ੍ਹੀ ਹੁੰਦੀ ਹੈ ਤੇ ਇਹ ਜਿੱਪਾਂ ਖਰਾਬ ਹੋ ਜਾਂਦੀ, ਇਸ ਕਰਕੇ ਇਹਨੂੰ ਧੋਣ ਤੋਂ ਪਹਿਲਾਂ ਇਹਨੂੰ ਬੰਦ ਕਰ ਲਿਆ ਕਰੋ। ਤੇ ਆਓ ਮੈਂ ਤੁਹਾਨੂੰ ਦਿਖਾਉਂਦੀ ਕਿ ਅੱਜ ਆਪਾਂ ਇਹਨੂੰ ਡਰਾਈ ਕਲੀਨ ਕਿਵੇਂ ਕਰਕੇ ਸੁੱਕਣਾ ਪਾਵਾਂਗੇ। ਤੇ ਫਿਰ ਤੁਸੀਂ ਵੀ ਆਪਣੇ ਘਰੇ ਸੂਟ ਆਪਣੇ ਆਪ ਘਰੇ ਕਰ ਸਕਦੇ ਆ, ਜਿਹੜੇ ਵੀ ਮਰਜ਼ੀ ਸੂਟ ਹੋਣ, ਕਿਉਂਕਿ ਕਈ ਵਾਰ ਆਪਣੇ ਦਾਗ ਲੱਗ ਜਾਂਦੇ ਆ ਜਾਂ ਸਮੈਲ ਆਉਂਦੀ ਹੁੰਦੀ ਹੈ ਤੇ ਆਪਣਾ ਮੁੜ ਕੇ ਕੱਪੜੇ ਪਾਉਣ ਨੂੰ ਜੀਅ ਨਹੀਂ ਕਰਦਾ। ਤੇ ਅੱਜ ਮੈਂ ਤੁਹਾਨੂੰ ਦੱਸੂੰਗੀ, ਜਦੋਂ ਵੀ ਤੁਹਾਡੇ ਕੋਲ ਟਾਈਮ ਲੱਗੇ, ਜਦੋਂ ਵੀ ਤੁਹਾਨੂੰ ਲੱਗੇ ਕਮੀਜ਼ ਸਾਫ਼ ਕਰਨ ਵਾਲਾ, ਧੋਣ ਵਾਲਾ, ਪਸੀਨਾ ਆਉਂਦਾ ਆਇਆ ਹੋਇਆ, ਤਾਂ ਇਹਨੂੰ ਤੁਸੀਂ ਕਿਵੇਂ ਡਰਾਈ ਕਲੀਨ ਕਰਨਾ, ਕਿਵੇਂ ਧੋਣਾ ਆ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਕਿਵੇਂ ਧੋਣੇ ਆ। ਉਹ ਲੱਗੇ ਮੇਰੇ ਨਾਲ ਬੋਲਣ, ਦੇਖੋ ਮੇਰੇ ਪਿੱਛੇ ਤੁਹਾਨੂੰ ਆਵਾਜ਼ ਸੁਣਦੀ ਹੋਣੀ ਆ ਹੋਣੀ। ਤੇ ਅੱਜ ਚਲੋ ਆਪਾਂ ਧੋਨੇ ਆ ਇਹਨੂੰ ਕਿ ਕਿਵੇਂ ਧੋਣਾ ਆ। ਤੁਹਾਨੂੰ ਚੰਗੀ ਤਰ੍ਹਾਂ ਦਿਖੂਗਾ ਤੇ ਆਪਾਂ ਕਿਵੇਂ ਧੋਣ ਲੱਗਿਆ ਇਹਨੂੰ। ਪਹਿਲਾਂ ਮੈਂ ਲਿੱਤੀ ਹੈ, ਕੱਲੀ ਲਿੱਤਾ ਹੈ ਭਾਂਡਾ, ਕਿਉਂਕਿ ਮੈਂ ਕਿਚਨ ਦੇ ਵਿੱਚ ਸਿੰਕ 'ਚ ਧੋ ਰਹੀ ਹਾਂ ਤੇ ਸਾਰਿਆਂ ਦੇ ਵਿਹੜੇ ਹੁੰਦੇ, ਪਰ ਆਪਾਂ ਇੱਥੇ ਵਿਹੜੇ ਹੈ ਨਹੀਂਗੇ ਤੇ ਇਸ ਕਰਕੇ ਵੈਦਰ ਬਹੁਤ ਖਰਾਬ ਆ ਤੇ ਠੰਡ ਵੀ ਬਹੁਤ ਆ। ਤੇ ਇਹਦੇ ਵਿੱਚ ਮੈਂ ਪਾਉਂਗੀ ਥੋੜ੍ਹਾ ਠੰਡਾ ਪਾਣੀ। ਇਹ ਬਾਹਰਲੀ ਕੰਟਰੀ ਦੇ ਹਿਸਾਬ ਨਾਲ ਮੈਂ ਤੁਹਾਨੂੰ ਕਹਿੰਦੀ ਆਪਾਂ ਨਿੱਘਾ ਕਰਕੇ ਪਾ ਸਕਦੇ, ਪਰ ਇੰਡੀਆ ਹਿਸਾਬ ਨਾਲ ਇੰਡੀਆ ਦਾ ਠੰਡਾ ਪਾਣੀ ਜਿਹੜਾ ਹੁੰਦਾ ਉਹ ਇਹ 'ਚ ਆਪਾਂ ਓਨਾ ਕੁ ਪਾਉਣਾ ਆ ਜਿੰਨਾ ਕੁ ਆਪਣਾ ਸੂਟ ਵਧੀਆ ਧੋਤਾ ਜਾਵੇ ਤੇ ਭਿਉਂ ਜਾਵੇ। ਹਲੋ, ਇੰਨਾ ਕੁ ਮੈਂ ਠੰਡਾ ਪਾਣੀ ਪਾਇਆ ਇਹਦੇ ਵਿੱਚ। ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਸ਼ੈਂਪੂ। ਜੇ ਤਾਂ ਤੁਹਾਡੇ ਕੋਲ ਕੋਈ ਬੋਤਲ ਹੈਗੀ ਆ, ਫਿਰ ਤਾਂ ਤੁਸੀਂ ਉਹਦੇ ਲਾਈਕ ਦੋ ਚਮਚੇ ਤੁਸੀਂ ਸ਼ੈਂਪੂ ਦੇ ਪਾ ਸਕਦੇ ਆ। ਆ ਲਓ ਜੀ, ਤੇ ਦੋ ਕੁ ਚਮਚੇ ਤੁਸੀਂ ਸ਼ੈਂਪੂ ਦੇ ਪਾ ਸਕਦੇ ਆ ਇਹਦੇ ਵਿੱਚ, ਕਿਉਂਕਿ ਮੇਰੇ ਕੋਲ ਬੋਤਲ ਆ। ਤੇ ਸ਼ੈਂਪੂ ਜਿਹੜਾ ਤੁਸੀਂ ਕਿਹੜੀ ਵੀ ਕੰਪਨੀ ਦਾ, ਕਿਸੇ ਵੀ ਕੰਪਨੀ ਦਾ ਮਰਜ਼ੀ ਲੈ ਸਕਦੇ ਆ। ਹਾਂਜੀ, ਮੈਨੂੰ ਹੱਕਾ ਮਾਰਦਾ ਹੈ ਕਿ ਮੰਮੀ ਕੀ ਕਰਦੀ ਆ। ਤੇ ਹੁਣ ਮੈਂ ਇਹਦੇ ਵਿੱਚ ਪਾਇਆ ਬੇਕਿੰਗ ਸੋਡਾ, ਮੈਂ ਡੇਢ ਕੁ ਚਮਚਾ ਪਾ ਰਹੀ ਹਾਂ ਇਹਦੇ ਵਿੱਚ। ਬੇਕਿੰਗ ਸੋਡਾ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਣਾ ਪਹਿਲਾਂ।
ਚੰਗੀ ਤਰ੍ਹਾਂ ਆਪਾਂ ਘੋਲਾਂਗੇ, ਕਿਉਂਕਿ ਫਿਰ ਇਹ ਮਿਕਸ ਹੋ ਜੂ ਨਾ ਚੰਗੀ ਤਰ੍ਹਾਂ ਪਾਣੀ ਦੇ ਵਿੱਚ, ਫਿਰ ਆਪਣੇ ਸਿਲਕ ਦੇ ਵਿੱਚ ਕੋਈ ਇੱਦਾਂ ਡੱਬ ਜਿਹਾ ਨਹੀਂ ਪਏਗਾ ਤੇ ਕਿਤੇ ਬਾਹਲਾ ਜਾਂ ਕਿਤੇ ਕੋਈ ਥੋੜ੍ਹਾ ਇੱਦਾਂ ਨਹੀਂ ਹੋਊਗਾ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ, ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਆਹ ਲਓ ਜੀ, ਇਹ ਹੋ ਗਿਆ ਚੰਗੀ ਤਰ੍ਹਾਂ ਮਿਕਸ। ਉਹ ਤਾਂ ਤੁਹਾਨੂੰ ਪਤਾ ਸ਼ੈਂਪੂ ਹੀ ਹੁੰਦਾ, ਘੁਲ ਜਾਂਦਾ ਮਾੜਾ ਜਿਹਾ ਨਾ ਪਾਓ। ਤੇ ਆਹ ਦੇਖ ਲਓ ਜੀ, ਇਹ ਹੈਗਾ ਪਿਓਰ ਦਾ ਚਿੱਟਾ ਸਿਲਕ ਦਾ ਸੂਟ ਆ। ਆਹ ਇਹਦੇ ਉੱਤੇ ਤੇ ਆਹ ਲੱਗਾ ਆ। ਇਹ ਦੋਨੇ ਮੈਂ ਧੋਣ ਲੱਗੀ, ਇਕੱਲੇ ਸਲਵਾਰ ਤੇ ਕਮੀਜ਼ ਹੀ ਆ। ਸਲਵਾਰ ਵੀ ਬੜੀ ਭਾਰੀ ਆ, ਮੈਨੂੰ ਲੱਗਾ ਸੀ ਛੋਟੇ ਜਿਹੇ ਸਰ ਜਾਣਾ ਇਹ ਤਾਂ, ਇਹ ਤਾਂ ਬਹੁਤ ਭਾਰੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਮਲ ਲੈਣਾ। ਇਹ 'ਚ ਪਾਣੀ ਥੋੜ੍ਹਾ ਜਿਹਾ ਮੈਂ ਹੋਰ ਪਾਊਂ, ਕਿਉਂਕਿ ਇਹ 'ਚ ਪਾਣੀ ਘੱਟ ਗਿਆ ਮੇਰਾ, ਭਾਂਡਾ ਛੋਟਾ ਰਹਿ ਗਿਆ। ਸਲਵਾਰ ਜ਼ਿਆਦਾ ਭਾਰੀ ਲਾਈਨਿੰਗ ਵਾਲੀ ਆ, ਤੁਹਾਨੂੰ ਪਤਾ ਹੀ ਹੈ ਬੱਚਿਆਂ ਦੀ ਅੱਜ ਕੱਲ੍ਹ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਹੈਗਾ, ਜਿੱਥੇ ਜਿੱਥੇ ਆਪਾਂ ਨੂੰ ਲੱਗਦਾ ਕਿ ਸਮੈਲ ਆਉਂਦੀ ਹੈ ਜਾਂ ਕੋਈ ਦਾਗ ਦੂਗ ਪਿਆ ਹੈਗਾ, ਆਪਾਂ ਉਹਨੂੰ ਹੱਥ ਨਾਲ ਚੰਗੀ ਤਰ੍ਹਾਂ ਮਲ ਲੈਣਾ। ਜਿਵੇਂ ਬਾਹਾਂ ਬੂਹਾਂ ਤੇ ਹੀ ਹੁੰਦਾ ਆਪਣੇ ਜ਼ਿਆਦਾ, ਜਾਂ ਕੋਈ ਨੈਕ ਤੇ ਹੋ ਗਿਆ ਮਾੜਾ ਮੋਟਾ ਨਾ। ਤੇ ਜੇ ਕਿਤੇ ਦਾਗ ਦੂਗ ਪਿਆ ਹੋਇਆ ਫਿਰ ਤੁਸੀਂ ਉਹ ਵੀ ਮਲ ਸਕਦੇ ਆ। ਸੋ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਮਲ ਲੈਣਾ। ਲਓ ਜੀ, ਆਪਣਾ ਇਹ ਗਿਆ ਮਲਿਆ। ਤੇ ਹੁਣ ਆਪਾਂ ਇਹਨੂੰ ਕੱਢਣਾ, ਇਹਦਾ ਪਾਣੀ ਸਾਰਾ ਚੰਗੀ ਤਰ੍ਹਾਂ ਇਹਦਾ ਨਿਚੋੜਨਾ। ਆਹ ਦੇਖ ਲਓ ਕਿੰਨੀ ਝੱਗ ਹੋ ਗਈ ਇਹਦੀ। ਤੇ ਪਰ ਹੁਣ ਆਪਾਂ ਨੂੰ ਇਹਨੂੰ ਐਂ ਕਰਕੇ ਪਰ ਜਗ੍ਹਾ ਸਾਰੀ ਸਾਫ਼ ਕਰ ਲੈਣੀ ਹੈ। ਇੱਥੋਂ ਮੈਂ ਸਾਰੀ ਸਾਫ਼ ਕੀਤੀ ਹੈ ਜਿੱਥੇ ਤੁਸੀਂ ਇਹਨੂੰ ਰੱਖਣਾ ਆ, ਹਨਾ। ਤੇ ਕਈ ਵਾਰ ਹੁੰਦਾ ਕਿ ਸਾਈਡਾਂ ਤੇ ਇੰਨੇ ਆਪਾਂ ਸਾਫ਼ ਨਹੀਂ ਕਰਦੇ, ਤੇ ਪਾਣੀ ਨਿਚੋੜਨ ਨੂੰ ਇਹਨੂੰ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ, ਕਿਉਂਕਿ ਇਹਦੇ ਹੁਣ ਆਪਣਾ ਇਹ ਸ਼ੈਂਪੂ ਦੇ ਕਰਕੇ ਫਿਰ ਇਹਨੂੰ ਹੌਲੀ ਹੌਲੀ ਚਾਰ ਪੰਜ ਵਾਰ ਆਪਾਂ ਨੂੰ ਪਾਣੀ ਇਹਨਾਂ ਦਾ ਕੱਢਣਾ ਪੈਣਾ, ਤਾਂ ਕਰਕੇ ਇਹਨੇ ਸਾਫ਼ ਹੋਣਾ। ਝੱਗ ਨਿਕਲ ਜੇ ਤਾਂ ਮੈਂ ਸਾਰਾ ਵਿੱਚ ਹੀ ਰੱਖ ਲਾਂ। ਇਹ ਨਾ ਨਾ ਤਾਂ ਇਹਨਾਂ ਦੀ ਕਢਾਈ 'ਚ ਕੋਈ ਫਰਕ ਪੈਂਦਾ ਆ, ਤੇ ਆਪਾਂ ਕਹਿੰਦੇ ਨੇ ਨਾ ਕਢਾਈ ਖਰਾਬ ਹੋ ਜੂਗੀ ਜਾਂ ਚਮਕ ਚੱਲ ਜੇਗੀ, ਚਮਕ ਕੁਛ ਨਹੀਂ ਖਰਾਬ ਹੁੰਦਾ ਇਹਦਾ। ਇਹਨੂੰ ਕੱਟਣਾ, ਮੈਂ ਇਹਨੂੰ ਉੱਦਾਂ ਹੀ ਲੈ ਕੇ ਬੈਠੀ। ਆਹ ਦੇਖੋ ਹੁਣ ਕਿੱਦਾਂ। ਹਾਂਜੀ, ਜੀ ਮੈਂ ਪਾਣੀ ਸਾਰਾ ਇਹਨਾਂ ਸਾਫ਼ ਕਰ ਲਿਆ, ਹੁਣ ਇਹ ਪਾਣੀ ਚ ਨੇ ਕੱਢ ਲਿਆ ਤੇ ਪਾਣੀ ਬਿਲਕੁਲ ਹੁਣ ਇਹਨਾਂ ਨੂੰ ਨਿਚੋੜਤਾ ਮੈਂ। ਤੇ ਇਹ ਮੇਰੇ ਕੋਲ ਹੈਗਾ ਕੰਫਰਟ, ਇਹਨਾਂ ਨੂੰ ਬਸ ਥੋੜ੍ਹੀ ਇੱਕ ਸਮੈਲ ਨੋਇਸ ਲਾਉਣ ਲਈ ਆ, ਪਰ ਇਹ ਤੁਹਾਡੇ ਕੋਲ ਨਹੀਂ ਹੈਗਾ, ਤੁਹਾਨੂੰ ਕੋਈ ਜ਼ਰੂਰੀ ਨਹੀਂ ਹੈਗਾ ਤੁਸੀਂ ਪਾਉਣਾ ਆ। ਤੇ ਇਹ ਜਸਟ ਮੈਂ ਪਾ ਰਹੀ ਹਾਂ ਕਿਉਂਕਿ ਬਾਹਰਲੀਆਂ ਕੰਟਰੀਆਂ 'ਚ ਤਾਂ ਇਹ ਆਮ ਹੀ ਮਿਲ ਜਾਂਦਾ, ਪਰ ਮੈਨੂੰ ਇੰਡੀਆ ਦਾ ਵੀ ਕਿਤੇ ਹੋਰ ਕੰਟਰੀ ਦਾ ਨਹੀਂ ਪਤਾ। ਪਰ ਇਹ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਪਾਉਣਾ ਆ। ਜੇ ਹੈਗਾ ਤਾਂ ਚਮਚਾ ਕੁ ਪਾ ਲਓ, ਜੇ ਨਹੀਂ ਹੈਗਾ ਤਾਂ ਕੋਈ ਇਹਦਾ ਕੋਈ ਉਹ ਨਹੀਂ ਹੈਗਾ ਕਿ ਤੁਹਾਨੂੰ ਇਹ ਜ਼ਰੂਰੀ ਚਾਹੀਦਾ ਹੀ ਚਾਹੀਦਾ ਆ। ਆਪਾਂ ਹੁਣ ਇਹਦੇ ਵਿੱਚ ਪਾ ਦੇਣੇ ਆਹ ਸੂਟ ਇੱਕ ਵਾਰ ਪਾ ਪਾ ਕੇ, ਤੇ ਬਸ ਹੁਣ ਆਪਾਂ ਇਹਨੂੰ ਫੇਰ ਬਾਹਰ ਕੱਢ ਦੇਣਾ, ਇਹਨੂੰ ਨਿਚੋੜ ਦੇਣਾ ਪਾਣੀ ਨੂੰ। ਇਹਨਾਂ ਨੂੰ ਆਪਾਂ ਨਾ ਪਾਣੀ 'ਚ ਡੁਬੋ ਕੇ ਨਹੀਂ ਰੱਖਣਾ, ਭਿਉਂ ਕੇ ਜਿਹਨੂੰ ਆਪਾਂ ਕਹਿ ਦਿੰਦੇ ਐਵੇਂ ਨਹੀਂ ਰੱਖਣਾ। ਬਸ ਜਦੋਂ ਧੋਣੇ ਆ ਜਦੋਂ ਹੀ ਧੋ ਦੇਣੇ ਆ। ਇਹ ਨਹੀਂ ਹੈਗਾ ਵੀ ਚਲੋ ਜੀ ਹੁਣ ਆਪਾਂ ਥੋੜ੍ਹਾ ਜਿਹਾ ਚਿਰ ਇਹਨਾਂ ਨੂੰ ਭਿਉਂ ਕੇ ਰੱਖ ਦਿੰਦੇ ਹਾਂ ਫੇਰ ਧੋ ਲੈਂਦੇ ਹਾਂ, ਜਾਂ ਨਹੀਂ ਜੀ, ਆਪਾਂ ਇੱਦਾਂ ਨਹੀਂ ਕਰਨਾ। ਆਪਾਂ ਨੂੰ ਨਾਲ ਦੀ ਨਾਲ ਹੀ ਕੰਮ ਸਾਰਾ ਨਿਬੇੜ ਕੇ ਤੇ ਸੁੱਕਣੇ ਪਾ ਦੇਣੇ ਆ। ਇਹ ਆਪਾਂ ਸਿੰਕ ਫੇਰ ਪਾਣੀ ਦਾ ਭਰਨ ਲੱਗੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਉਣ ਲੱਗੇ ਆ ਦੋ ਚਮਚੇ ਹੈਗੇ ਆ ਵਾਈਟ ਵਿਨੀਗਰ ਦੇ। ਇਹ ਵਿਨੀਗਰ ਆਪਾਂ ਪਾ ਤਾਂ ਪਾ ਰਹੇ ਹਾਂ ਕਿ ਜਿਹੜੀ ਇਹਦੀ ਕਢਾਈ ਆ ਤੇ ਉਹਦੀ ਜੇ ਕੋਈ ਚਮਕ ਮਾੜੀ ਮੋਟੀ ਇੱਧਰ ਉੱਧਰ ਹੋ ਜਾਂਦੀ ਤਾਂ ਪੂਰੀ ਚਮਕ ਇਹਦੀ ਫਿਰ ਵਾਪਸ ਆ ਜੇ। ਦੇਖੋ ਆਪਾਂ ਕਿੰਨੇ ਕਿੰਨੇ ਪੈਸੇ ਦਿੰਦੇ ਆ ਡਰਾਈ ਕਲੀਨ ਕਰਾਉਣ ਲਈ, ਹੈ ਨਾ। ਤੇ ਇਹ ਮੇਰੇ ਕੋਲ ਸੀਗਾ ਚਿੱਟਾ ਸੂਟ ਪੂਰਾ, ਤੇ ਇਸ ਕਰਕੇ ਮੈਂ ਇਕੱਠਾ ਧੋਇਆ ਹੈ। ਜੇ ਤੁਹਾਡੇ ਕੋਲ ਕਮੀਜ਼ ਤੇ ਸਲਵਾਰ ਦੇ ਕਲਰ ਡਿਫਰੈਂਟ ਹੈਗੇ ਆ ਤਾਂ ਫੇਰ ਪਲੀਜ਼ ਤੁਸੀਂ ਸੈਪਰੇਟ ਸੈਪਰੇਟ ਸਾਰੇ ਧੋਣੇ ਆ। ਇਹ ਨਹੀਂ ਹੈਗਾ ਕਿ ਤੁਸੀਂ ਉਹਦੇ ਨਾਲ ਹੀ ਸੇਮ ਹੀ ਧੋ ਦੋ, ਇਕੱਠੇ ਧੋ ਦੋ। ਇਕੱਠੇ ਨਹੀਂ ਧੋਣੇ, ਸਾਰੇ ਅੱਡੋ ਅੱਡੀ ਕਰਕੇ ਆਪਾਂ ਧੋਣੇ ਆ। ਹੋਰ ਨਾ ਹੋਵੇ ਕਿ ਦੂਜੇ ਦਾ ਰੰਗ ਦੂਜੇ ਨੂੰ ਚੜ੍ਹ ਜੇ। ਲਓ ਬਸ ਆਪਣੇ ਇਹ ਕੱਪੜੇ ਗਏ ਧੋਤੇ।
ਤੇ ਹੁਣ ਆਪਾਂ ਇਹਨਾਂ ਨੂੰ ਪਾ ਦੇਣਾ ਸੁੱਕਣੇ, ਪਾ ਨਿਚੋੜ ਦੇਣੇ ਇਦਾਂ ਤਾਂ ਕਰਕੇ, ਪਰ ਮੈਂ ਜ਼ਿਆਦਾ ਨਹੀਂ ਨਿਚੋੜੂ ਕਿਉਂਕਿ ਸਿਲਕ ਦੇ ਵਿੱਚ ਹੈਗੇ ਆ, ਬਟੇ ਦੇ ਕੇ ਨਹੀਂ ਨਿਚੋੜਨੇ, ਬਸ ਇਦਾਂ ਮੈਂ ਪੋਲੇ ਪੋਲੇ ਕਰਕੇ ਨਿਚੋੜਨੇ ਆ, ਪਰ ਤੇ ਉਹ ਨਹੀਂ ਕਰਨੇ ਹੈਗੇ, ਜ਼ਿਆਦਾ ਨਹੀਂ ਆਪਾਂ ਬਟੇ ਦੇ ਕੇ ਨਿਚੋੜਨੇ। ਤੇ ਜੇ ਤੁਹਾਡੇ ਕੋਲ ਪਲੀਜ਼ ਕਲਰ ਵਾਲੇ ਸੂਟ ਹੈਗੇ ਤਾਂ ਕੱਲੇ ਕੱਲੇ ਕਰਕੇ ਧੋ ਲਿਓ, ਜਾਂ ਫਿਰ ਪਹਿਲਾਂ ਲਾਈਟ ਕਲਰ ਵਾਲਾ ਧੋ ਲਿਓ ਤੇ ਬਾਅਦ ਵਿੱਚ ਤੁਸੀਂ ਜਿਹੜਾ ਡਾਰਕ ਕਲਰ ਆ ਉਹਨੂੰ ਧੋ ਲਿਓ। ਜੀ ਆਪਣਾ ਇਹ ਹੋ ਗਿਆ ਨਾ, ਧੋਇਆ ਗਿਆ, ਤੇ ਆਪਾਂ ਹੁਣ ਇਹਨੂੰ ਬਸ ਲੱਗ ਦੇਣਾ ਮਾੜਾ ਜਿਹਾ ਕਰਕੇ ਪਾ ਦੇਣਾ ਆਪਾਂ ਸੁੱਕਣਾ। ਆ ਹੋ ਗਿਆ ਆਪਣਾ, ਧੋਤੇ ਗਏ, ਇਹ ਹੋ ਗਏ ਡਰਾਈ ਕਲੀਨ ਹੋ ਗਏ ਆ, ਦੇਖ ਲਓ ਧੋਲੇ ਸਾਰੇ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਸੁੱਕਣਾ ਪਾ ਦੇਣਾ ਆ। ਤੇ ਤੁਸੀਂ ਕੋਈ ਵੀ ਤੁਹਾਡੀ ਕੋਟੀ ਆ, ਕੋਈ ਵੀ ਤੁਹਾਡਾ ਸ਼ਾਲ ਹੈਗਾ, ਠੰਡ ਹੈਗੀ ਹੁਣ ਧੋਣ ਨੂੰ ਜ਼ਰੂਰੀ ਹੈ, ਜਾਂ ਤੁਹਾਨੂੰ ਕੋਈ ਲੱਗਦਾ ਵੀ ਆਪਣੇ ਕਢਾਈ ਜ਼ਿਆਦਾ ਕਢਾਈ ਵਾਲਾ ਤੁਸੀਂ ਧੋਣਾ ਆ, ਤੇ ਕੋਈ ਵੀ ਸੂਟ ਸਾਰੇ ਤੁਸੀਂ ਇੱਦਾਂ ਹੀ ਧੋ ਸਕਦੇ ਆ। ਤੇ ਵਿਨੀਗਰ ਦੇ ਵਿੱਚ ਤੁਸੀਂ ਮਾੜੇ ਜਿਹੇ ਚੰਗੀ ਤਰ੍ਹਾਂ ਸੋਕ ਕਰ ਲੈਣਾ ਜਾ ਕੇ ਉਹ ਵਿਨੀਗਰ ਵਿੱਚ, ਜੇ ਇਹਦੇ ਵਿੱਚ ਪਾਣੀ, ਤੇ ਉਹ ਤੋਂ ਬਾਅਦ ਪੋਲੇ ਹੱਥਾਂ ਨਾਲ ਇਹਨੂੰ ਨਿਚੋੜ ਕੇ ਤੇ ਆਪਾਂ ਬਾਹਰ ਪਾ ਦੇਣਾ ਸੁੱਕਣਾ। ਤੁਹਾਡੇ ਜੇ ਆਪਣੇ ਤੇ ਇੱਥੇ ਠੰਡ ਹੁੰਦੀ ਆ ਤੇ ਧੁੱਪ ਨਹੀਂ ਹੈਗੀ, ਅੰਦਰੇ ਪਾਉਣਾ, ਪਰ ਜੇ ਤੁਹਾਡੇ ਕੋਲ ਬਾਹਲੀ ਧੁੱਪ ਦੇ ਤੇ ਨਾ ਪਾਇਓ ਕਿਉਂਕਿ ਉਹਦੀ ਕਢਾਈ ਦੇ ਉੱਤੇ ਜ਼ਿਆਦਾ ਧੁੱਪ ਪੈ ਜਾਣੀ ਹੈ ਤੁਹਾਡੇ, ਜਿੱਥੇ ਜ਼ਿਆਦਾ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਤੇ ਨਹੀਂ ਇਹਨੂੰ ਥੋੜ੍ਹੀ ਜਿਹੀ ਧੁੱਪੇ ਤੁਸੀਂ ਪਾ ਸਕਦੇ ਹੋ, ਤੁਸੀਂ ਪਾ ਸਕਦੇ ਹੋ। ਤੇ ਅੱਜ ਦੇ ਆਪਣਾ ਬਲੌਗ ਇੱਥੇ ਸੀ। ਜੇ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਲਾਈਕ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਤੇ ਮੈਂ ਹੋਰ ਵੀਡੀਓ ਲੈ ਕੇ ਆਉਂਗੀ ਜਿਹੜੀਆਂ ਕਿ ਆਪਣੇ ਘਰਾਂ ਦੀਆਂ ਵੀਡੀਓ ਹੁੰਦੀਆਂ, ਘਰਾਂ ਦੇ ਵਿੱਚ ਆਮ ਚੀਜ਼ਾਂ ਯੂਜ਼ ਕਰਨ ਵਾਲੀਆਂ, ਮੈਂ ਉਹਨਾਂ ਤੇ ਵੀਡੀਓ ਬਣਾਉਂਦੀ ਹੈਗੀ ਹਾਂ, ਤੇ ਵਿੱਚ ਕੁਕਿੰਗ ਦੇ ਹੋ ਜਾਂਦੀ, ਕੋਈ ਵੀ ਹੋ ਸਕਦੀ। ਅੱਜ ਇਹ ਮੈਂ ਤੁਹਾਨੂੰ ਦਿਖਾਇਆ ਸੀ ਕਿ ਇਹ ਡਰਾਈ ਕਲੀਨ ਕਿਵੇਂ ਕੀਤਾ ਜਾਂਦਾ। ਤੇ ਹੋਪ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ ਤੇ ਤੁਸੀਂ ਨੈਕਸਟ ਟਾਈਮ ਵੀ, ਨਾਲੇ ਤਾਂ ਤੁਹਾਡੇ ਪੈਸੇ ਬਚਦੇ, ਨਾਲੇ ਤੁਹਾਡੇ ਜਦੋਂ ਜੀ ਕਰਦਾ ਤੁਸੀਂ ਇਹਨਾਂ ਨੂੰ ਮਨਪਸੰਦ ਆਪਣੇ ਕੱਪੜਿਆਂ ਨੂੰ ਧੋ ਸਕਦੇ ਆ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।